ਹਾਂਜੀ, ਅੱਜ ਆਪਾਂ ਜਾਣਕਾਰੀ ਲੈ ਕੇ ਆਏ ਹਾਂ ਨਵੀਆਂ ਨੌਕਰੀਆਂ ਬਾਰੇ। GIC of INDIA ਦੇ ਵਿੱਚ ਨੌਕਰੀਆਂ 2024 ਦੀ ਸੀਰੀਜ਼ ਦੇ ਵਿੱਚ ਹੀ ਲੈ ਕੇ ਆਏ ਹਾਂ। ਠੀਕ ਹੈ, ਕਿਹੜਾ ਡਿਪਾਰਟਮੈਂਟ ਹੈ? GIC of India, General Insurance Corporation of India। ਠੀਕ ਹੈ, ਇਹਦੇ ਵਿੱਚ ਅਸਿਸਟੈਂਟ ਮੈਨੇਜਰ ਦੀਆਂ ਪੋਸਟਾਂ ਨੇ। ਅਸਿਸਟੈਂਟ ਮੈਨੇਜਰ ਅੱਗੇ ਸਕੇਲ 1 ਦੇ ਆਫੀਸਰਸ ਨੇ। ਠੀਕ ਹੈ, ਉਹਨਾਂ ਵਿੱਚ ਅੱਗੇ ਕੈਟਾਗਰੀਜ਼ ਨੇ, ਜਿਵੇਂ ਜਨਰਲ, ਅਸਿਸਟੈਂਟ ਮੈਨੇਜਰ ਜਨਰਲ, ਠੀਕ ਹੈ, legal, HR, engineering, IT, actuary, insurance, medical ਤੇ Finance. ਟੋਟਲ ਪੋਸਟਾਂ ਦੀ ਗਿਣਤੀ ਕਿੰਨੀ ਹੈ? 110। ਠੀਕ ਹੈ, ਟੋਟਲ ਪੋਸਟਾਂ ਕਿੰਨੀਆਂ ਨੇ? 110। ਠੀਕ ਹੈ, ਵਧੀਆ ਪੋਸਟਾਂ ਨੇ, ਕੰਮ ਦੀਆਂ ਪੋਸਟਾਂ ਨੇ, ਕਾਫੀ ਤਰ੍ਹਾਂ ਦੀਆਂ ਪੋਸਟਾਂ ਨੇ ਅਲੱਗ-ਅਲੱਗ, ਜਿਵੇਂ ਕਿ ਇਹਦੇ ਵਿੱਚ, ਇਹਨਾਂ ਪੋਸਟਾਂ ਦੇ ਵਿੱਚ ਬੀਟੈਕ ਵਾਲੇ ਵੀ ਕਈ ਪੋਸਟਾਂ ਦੇ ਵਿੱਚ ਐਲੀਜੀਬਲ ਨੇ, ਸਿੰਪਲ ਗ੍ਰੈਜੂਏਸ਼ਨ ਵਾਲੇ ਵੀ, ਠੀਕ ਹੈ, ਕੋਈ ਗ੍ਰੈਜੂਏਸ਼ਨ ਇਨ ਇੰਸ਼ੋਰੈਂਸ ਕੀਤੀ ਵੀ ਹੈ, ਡਿਪਲੋਮਾ ਕੀਤਾ ਵੀ ਇੰਸ਼ੋਰੈਂਸ ਦਾ, ਕਈ ਕਿਸਮ ਦੀਆਂ ਨੇ ਉਹ। ਚਲੋ, ਐਲੀਜੀਬਿਲਟੀ ਆਪਾਂ ਅੱਗੇ ਪੜਾਂਗੇ। ਠੀਕ ਹੈ, ਇਹ ਵਾਲੀਆਂ ਪੋਸਟਾਂ ਨੇ। ਚਲੋ ਆਪਾਂ ਚੱਲਦੇ ਹਾਂ ਅੱਗੇ। ਇਹਨਾਂ ਪੋਸਟਾਂ ਦੀ ਲਾਸਟ ਡੇਟ ਕਿੰਨੀ ਆ? ਲਾਸਟ ਡੇਟ ਹੈਗੀ ਹੈ 19/12/2024। ਕਿੰਨੀ ਤਰੀਕ ਆ? 19/12/2024। ਹਜੇ ਟਾਈਮ ਪਿਆ ਗਾ। ਉਦੋਂ ਬਾਅਦ ਟੈਸਟ ਦੀ ਡੇਟ ਕਿੰਨੀ ਆ? ਵੈਸੇ ਦਿੱਤੀ ਵੀ ਹੈ ਨਾ ਟੈਸਟ ਦੀ ਡੇਟ, ਬਟ ਕਈ ਵਾਰ ਚੇਂਜ ਵੀ ਹੋ ਸਕਦੀ ਆ ਉਹ। ਚਲੋ, ਤੁਸੀਂ ਵੈਬਸਾਈਟ ਵਗੈਰਾ, ਸੰਬੰਧਿਤ ਡਿਪਾਰਟਮੈਂਟ ਦੀ ਵੈਬਸਾਈਟ ਨੂੰ ਚੈੱਕ ਕਰਦੇ ਰਿਹਾ ਕਰੋ। ਟੈਸਟ ਡੇਟ ਇਹਦੀ ਹੈਗੀ ਆ 5/1/2025। ਠੀਕ ਹੈ, ਅੱਛਾ, ਉਸ ਤੋਂ ਬਾਅਦ ਐਪਲੀਕੇਸ਼ਨ ਫੀਸ ਕਿੰਨੀ ਆ? ਇਹਨਾਂ ਪੋਸਟਾਂ ਲਈ ਐਪਲੀਕੇਸ਼ਨ ਫੀਸ ਜਨਰਲ ਲਈ, ਜਨਰਲ ਕੈਂਡੀਡੇਟ ਹੋਵੇ, BC ਹੋਵੇ, ESM ਹੋਵੇ, EWS ਹੋਵੇ, ਮੀਨਸ ਰਿਜ਼ਰਵਡ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰਿਆਂ ਦੀ ਫੀਸ ਹੈਗੀ ਆ 1000 ਪਲੱਸ 18% GST, ਮਤਲਬ ਇੱਕ 1180 ਰੁਪਏ ਅਪਰੋਕਸੀਮੇਟ ਬਣੀ। ਠੀਕ ਹੈ, ਟੋਟਲ ਕਿੰਨੀ ਫੀਸ ਆ? 1180। ਪਰੰਤੂ ਜਿਹੜੇ ਕੈਂਡੀਡੇਟ SC, ਕਿਹੜੇ ਕਿਹੜੇ ਕੈਟਾਗਰੀਜ਼, ਠੀਕ ਹੈ, ਜਿਹੜੇ candidate SC, ST, physically handicapped, female, employees of GIC ਜਾਂ ਜਿਪਸਾ, ਇਹਨਾਂ ਸੰਸਥਾਵਾਂ ਦੇ EMPLOYEES, ਉਹਨਾਂ ਵਾਲੇ ਕੈਂਡੀਡੇਟਸ ਲਈ ਫੀਸ ਨਿਲ ਆ, ਕੋਈ ਫੀਸ ਨਹੀਂ ਹੈਗੀ। ਠੀਕ ਹੈ, ਅੱਗੇ ਚੱਲਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ। ਦੇਖੋ, ਕਈ ਕੈਂਡੀਡੇਟਸ ਉਹ ਨੇ, ਨੌਕਰੀ ਸਰਕਾਰੀ ਲੈਣੀ ਚਾਹੁੰਦੇ ਨੇ, ਬਟ ਉਹਨਾਂ ਨੂੰ ਨਾ ਤਾਂ ਇਹ ਪਤਾ ਵੀ ਸਰਕਾਰੀ ਨੌਕਰੀ ਦਾ ਸਿਸਟਮ ਕੀ ਹੁੰਦਾ, ਆਮ ਤੌਰ ਤੇ ਕਿਹੜੇ ਕਿਹੜੇ ਡਿਪਾਰਟਮੈਂਟਾਂ ਵਿੱਚ ਪੋਸਟਾਂ ਨਿਕਲਦੀਆਂ ਨੇ। ਠੀਕ ਹੈ, ਬੜੀ ਸਮੱਸਿਆ, ਕਿਸ ਕਿਸਮ ਦਾ ਸਿਲੇਬਸ ਆਂਦਾ, ਬਟ ਚਾਹੁੰਦੇ ਹੈਗੇ ਨੇ। ਠੀਕ ਹੈ, ਤਾਂ ਉਹ ਕੀ ਕਰਦੇ ਨੇ? ਇੱਕ ਇੰਟਰਨੈਟ ਕੈਫੇ ਤੇ ਜਾਂਦੇ ਨੇ ਤੇ ਫਾਰਮ ਭਰ ਕੇ ਘਰ ਆ ਜਾਂਦੇ ਨੇ ਤੇ ਉਦੋਂ ਬਾਅਦ ਪੇਪਰ ਵਾਲੇ ਦਿਨ ਚਲੇ ਜਾਂਦੇ ਨੇ ਤੇ ਕੋਈ ਤਿਆਰੀ ਨਹੀਂ ਹੁੰਦੀ। ਕਿਉਂ? ਕਿਉਂਕਿ ਆਪਾਂ ਨੂੰ ਗਾਈਡੈਂਸ ਨਹੀਂ। ਤਾਂ ਇਸ ਲਈ ਨਾ ਇੱਕ ਬੜੀ ਪ੍ਰੋਪਰ ਜੀ ਵੀਡੀਓ ਮੈਨੇ ਬਣਾਈ ਵੀ, ਆਪਦੇ ਵੱਲੋਂ ਕੋਸ਼ਿਸ਼ ਕੀਤੀ ਵੀ ਹੈ ਛੋਟੀ ਜੀ।
ਸਰਕਾਰੀ ਨੌਕਰੀਆਂ ਬਾਰੇ ਜਾਣਕਾਰੀ ਤੁਸੀਂ ਮੇਰੇ ਕੋਲੋਂ, ਠੀਕ ਹੈ, ਉਹ ਵੀਡੀਓ WhatsApp SMS ਕਰਕੇ ਮੰਗਵਾ ਸਕਦੇ ਹੋ, ਠੀਕ ਹੈ। ਨੰਬਰ ਕਿੰਨਾ ਮੇਰਾ? 98149, ਜਿਹਤੇ ਤੁਸੀਂ ਵੀਡੀਓਜ਼ ਬਾਰੇ WhatsApp ਕਰੋਗੇ, ਠੀਕ ਹੈ, 60350, 98149 60350, ਇਸ ਨੰਬਰ ਤੇ ਤੁਸੀਂ ਮੈਨੂੰ WhatsApp ਕਰਕੇ ਮੰਗਵਾ ਸਕਦੇ ਹੋ ਵੀਡੀਓ ਦਾ ਲਿੰਕ, ਠੀਕ ਹੈ। ਤੇ ਉਹ ਵੀਡੀਓ ਨਾ ਕਾਫੀ ਇੰਪੋਰਟੈਂਟ ਆ। ਉਹਦੇ ਵਿੱਚ ਤੁਹਾਨੂੰ ਸਰਕਾਰੀ ਨੌਕਰੀਆਂ ਬਾਰੇ ਬੜੀ ਵਧੀਆ ਜਾਣਕਾਰੀ ਦਿੱਤੀ ਗਈ ਆ ਵੀ ਕਿਹੜੇ ਕਿਹੜੇ ਡਿਪਾਰਟਮੈਂਟ ਹੁੰਦੇ ਨੇ, ਕੀ ਕੀ ਐਲੀਜੀਬਿਲਟੀ ਹੁੰਦੀ ਹੈ ਲਗਭਗ ਤੇ ਕੀ ਕੀ, ਹੈ ਨਾ, ਜੋ ਵੀ ਕੁਛ ਵੀ, ਕੀ ਟੈਸਟ ਵਗੈਰਾ ਕੀ ਆ ਸਕਦਾ ਹੁੰਦਾ। ਤਾਂ ਉਹ ਜ਼ਰੂਰ ਸੁਣੋ ਜੇ ਤੁਸੀਂ ਗੌਰਮੈਂਟ ਜੌਬ ਦੇ ਵਿੱਚ ਇੰਟਰਸਟਡ ਹੋ, ਠੀਕ ਹੈ। ਚਲੋ, ਉਹ ਜੇ ਜ਼ਰੂਰਤ ਹੋਵੇ ਤੁਸੀਂ ਮੇਰੇ ਤੋਂ ਲਿੰਕ ਮੰਗਵਾ ਸਕਦੇ ਹੋ। ਆਪਾਂ ਚੱਲਦੇ ਇਸੇ ਵੀਡੀਓ ਦੇ ਵਿੱਚ ਵਾਪਸ ਆ ਗਏ। ਚਲੋ ਅੱਗੇ ਅੱਗੇ ਦੇਖੋ, ਆਪਣੇ ਕੋਲ ਆ ਗਈ ਕੁਆਲੀਫਿਕੇਸ਼ਨ। ਕੁਆਲੀਫਿਕੇਸ਼ਨ ਹਰੇਕ ਪੋਸਟ ਲਈ, ਇਹਦੇ ਵਿੱਚ ਹਰੇਕ ਪੋਸਟ ਲਈ ਕੁਆਲੀਫਿਕੇਸ਼ਨ ਅਲੱਗ-ਅਲੱਗ ਆ, ਠੀਕ ਹੈ। ਮੈਂ ਤੁਹਾਨੂੰ ਜਿਵੇਂ ਮੰਨ ਲਓ 9 ਕਿਸਮ ਦੀਆਂ ਪੋਸਟਾਂ ਨੇ, ਦੇ ਵਿੱਚੋਂ ਪੰਜ ਕੁ ਕਿਸਮ ਦੀਆਂ ਜਿਹੜੀ ਮੇਨ ਮੇਨ ਜਿਹੀਆਂ ਪੋਸਟਾਂ ਨੇ, ਉਹਨਾਂ ਬਾਰੇ ਕੁਆਲੀਫਿਕੇਸ਼ਨ ਦੱਸੂੰਗਾ। ਮੇਨ ਸਾਰੀਆਂ ਹੀ ਨੇ, ਬਟ ਦੂਜਿਆਂ ਦੀ ਕੁਆਲੀਫਿਕੇਸ਼ਨ ਜ਼ਿਆਦਾ, ਉਹ ਤੁਸੀਂ ਨੋਟੀਫਿਕੇਸ਼ਨ ਪੜ੍ਹਨਾ, ਜਿਹੜਾ ਅਫੀਸ਼ੀਅਲ ਨੋਟੀਫਿਕੇਸ਼ਨ ਆਇਆ ਉਹ ਪੜ੍ਹ ਲਿਓ, ਉਹਦੇ 'ਚ ਜ਼ਿਆਦਾ ਡਿਟੇਲ ਆ ਜਾਏਗੀ, ਕਿਉਂਕਿ ਇੰਨੀਆਂ ਪੋਸਟਾਂ ਬਾਰੇ ਜਾਣਕਾਰੀ ਦੇਣਾ ਇੱਕ ਵੀਡੀਓ ਦੇ ਵਿੱਚ ਸੰਭਵ ਨਹੀਂ ਹੁੰਦਾ, ਮੁਸ਼ਕਿਲ ਹੋ ਜਾਂਦਾ, ਠੀਕ ਹੈ। ਤੇ ਤੁਸੀਂ ਉਹ ਨੋਟੀਫਿਕੇਸ਼ਨ ਕਿੱਥੋਂ ਲੈਣਾ ਜਾਂ ਅਪਲਾਈ ਕਰਨ ਦਾ ਲਿੰਕ ਕਿੱਥੋਂ ਲੈਣਾ? ਮੈਨੂੰ ਮੇਰੇ ਮੋਬਾਈਲ ਨੰਬਰ 98149 60350, ਇਸ ਨੰਬਰ ਤੇ ਤੁਸੀਂ ਮੈਨੂੰ WhatsApp SMS ਕਰਕੇ ਛੱਡ ਦਿਓ, GIC ਲਿਖ ਕੇ, GIC ਲਿਖ ਕੇ ਛੱਡ ਦਿਓ, ਮੈਂ ਤੁਹਾਨੂੰ ਨੋਟੀਫਿਕੇਸ਼ਨ ਤੇ ਲਿੰਕ ਦੋਨੋਂ ਚੀਜ਼ਾਂ ਭੇਜ ਦਾਂਗਾ, ਠੀਕ ਹੈ। ਚਲੋ ਹੁਣ ਦੇਖੋ ਆਪਾਂ ਅਸਿਸਟੈਂਟ ਮੈਨੇਜਰ ਦੇ ਲਈ ਕਿਹੜੇ, ਅਸਿਸਟੈਂਟ ਮੈਨੇਜਰ ਜਨਰਲ ਦੇ ਲਈ ਕੀ ਐਲੀਜੀਬਿਲਟੀ ਮੰਗੀ ਗਈ ਹੈ। ਪਹਿਲੀ ਗੱਲ ਤਾਂ ਨੰਬਰ ਆਫ ਪੋਸਟ ਇਹਨਾਂ ਦੀ 18 ਨੇ। ਗ੍ਰੈਜੂਏਸ਼ਨ ਇਨ ਐਨੀ ਡਿਸਿਪਲਿਨ, ਕਿਸੇ ਵੀ ਡਿਸਿਪਲਿਨ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੋਵੇ, ਮਿਨੀਮਮ 60% ਮਾਰਕਸ, 60% ਨੰਬਰ ਹੋਣ ਜਨਰਲ ਤੇ OBC candidates ਦੇ ਲਈ ਤੇ 55% ਨੰਬਰ ਹੋਣ SC ਤੇ ST candidates ਦੇ ਲਈ। ਕਲੀਅਰ ਹੋ ਗਈ ਗੱਲ? ਇਹ ਸੀਗੀ ਐਲੀਜੀਬਿਲਟੀ ਕੰਪਲਸ਼ਨ, ਇਹ ਤੋਂ ਬਿਨਾਂ ਤਾਂ ਆਪਾਂ ਪੋਸਟ ਅਪਲਾਈ ਨਹੀਂ ਕਰ ਸਕਦੇ। ਪਰੰਤੂ ਨਾਲ ਇੱਕ ਡਿਜ਼ਾਇਰੇਬਲ ਦਿੱਤੀ ਹੁੰਦੀ ਹੈ ਵੀ ਜੇ ਤੁਹਾਡੇ ਕੋਲ ਹੋਵੇ ਤਾਂ ਬੈਟਰ ਆ। ਡਿਜ਼ਾਇਰੇਬਲ ਇਹਦੇ ਚ ਐਲੀਜੀਬਿਲਟੀ ਕੀ ਹੈ? Post graduation in any stream ਜਾਂ MBA, Master of Business Administration, ਠੀਕ ਹੈ, ਇਹ ਕੀਤੀ ਹੋਵੇ ਤਾਂ preference may be given, ਠੀਕ ਹੈ। ਆਪਾਂ ਨੂੰ ਪਹਿਲ ਮਿਲ ਸਕਦੀ ਹੈ ਜੇ ਆਪਣੇ ਕੋਲ ਪੋਸਟ ਗ੍ਰੈਜੂਏਸ਼ਨ ਆ ਜਾਂ MBA ਆ, ਪਰੰਤੂ ਜੇ ਮਿਨੀਮਮ ਐਲੀਜੀਬਿਲਟੀ ਪੂਰੀ ਹੋਣੀ ਜ਼ਰੂਰੀ ਹੈ, 60% ਜਨਰਲ ਤੇ OBC ਲਈ, 55% ਨੰਬਰ SC ਤੇ ST candidates ਦੇ ਲਈ। ਕਲੀਅਰ ਹੋ ਗਈ ਗੱਲ? ਤੇ ਚਲੋ ਅੱਗੇ ਅਗਲੀਆਂ ਪੋਸਟਾਂ ਬਾਰੇ ਦੇਖਦੇ ਹਾਂ। ਅਗਲੀਆਂ ਪੋਸਟਾਂ ਦੇ ਵਿੱਚ ਆਪਣੇ ਕੋਲ ਅਗਲੀ ਪੋਸਟ ਹੈ ਅਸਿਸਟੈਂਟ ਮੈਨੇਜਰ ਸਕੇਲ 1 HR।
ਹਿਊਮਨ ਰਿਸੋਰਸਸ ਬੋਲਦੇ ਨੇ, HR department ਹੁੰਦਾ, ਉਸ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਨੇ, 6 ਪੋਸਟਾਂ ਨੇ। ਪਹਿਲੀ ਗੱਲ, ਗਿਣਤੀ ਕਿੰਨੀ ਆ? 6। ਇਹਦੇ 'ਚ ਕੀ ਐਲੀਜੀਬਿਲਟੀ ਮੰਗੀ ਆ? Graduation in any discipline, minimum 60% marks। ਉਹੀ 60% ਨੰਬਰ ਹੋਣ ਜਨਰਲ ਤੇ OBC candidates ਦੇ ਲਈ ਤੇ 55% ਨੰਬਰ ਹੋਣ SC ਤੇ ST candidates ਦੇ ਲਈ। ਪਰੰਤੂ ਇਹਦੇ 'ਚ ਐਂਡ ਮੰਗਿਆ, ਐਂਡ, ਐਂਡ ਮਤਲਬ ਅਤੇ, ਇਹ ਵੀ ਹੋਣਾ ਚਾਹੀਦਾ ਕਿ ਪੋਸਟ ਗ੍ਰੈਜੂਏਸ਼ਨ ਇਨ HRM, HRM 'ਚ ਤੁਹਾਡੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ ਜਾਂ ਪਰਸੋਨਲ ਮੈਨੇਜਮੈਂਟ ਦੇ ਵਿੱਚ ਤੁਹਾਡੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ, ਠੀਕ ਹੈ। ਪਰਸੋਨਲ ਮੈਨੇਜਮੈਂਟ ਜਾਂ HRM ਦੇ ਵਿੱਚ ਤੁਹਾਡੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਣੀ ਇਹਦੇ 'ਚ ਚਾਹੀਦੀ ਆ। ਚਲੋ, ਅਗਲੀ ਪੋਸਟ ਆਪਣੇ ਕੋਲ ਕਿਹੜੀ ਆ? ਅਸਿਸਟੈਂਟ ਮੈਨੇਜਰ ਸਕੇਲ 1 ਇੰਸ਼ੋਰੈਂਸ। ਕਿਹੜੀ? ਇੰਸ਼ੋਰੈਂਸ, ਬੀਮਾ। ਇਹਦੇ ਟੋਟਲ ਪੋਸਟਾਂ ਦੀ ਗਿਣਤੀ ਹੈਗੀ 20, ਠੀਕ ਹੈ। ਇਹਦੀ ਐਲੀਜੀਬਿਲਟੀ ਕੀ ਆ? Graduation in any discipline with minimum 60% marks। ਉਹੀ ਸੇਮ ਐਲੀਜੀਬਿਲਟੀ, 60% ਨਾਲ ਗ੍ਰੈਜੂਏਸ਼ਨ ਕੀਤੀ ਹੋਵੇ ਜਨਰਲ ਤੇ OBC candidates ਦੇ ਲਈ ਤੇ ਮਿਨੀਮਮ 55% ਮਾਰਕਸ ਹੋਣ SC ਤੇ ST candidates ਦੇ ਲਈ, ਠੀਕ ਹੈ। ਪਰੰਤੂ ਇਹਦੇ 'ਚ ਇੱਕ ਹੋਰ ਨਾਲ ਐਲੀਜੀਬਿਲਟੀ ਕੀ ਦਿੱਤੀ ਵੀ ਆ? Candidates should possess post graduate degree। Candidate ਦੀ ਪੋਸਟ ਗ੍ਰੈਜੂਏਟ ਡਿਗਰੀ ਕੀਤੀ ਹੋਵੇ ਜਾਂ ਡਿਪਲੋਮਾ ਕੀਤਾ ਹੋਵੇ। ਕਾਹਦੇ 'ਚ? ਜਨਰਲ ਇੰਸ਼ੋਰੈਂਸ ਦੇ ਵਿੱਚ, ਰਿਸਕ ਮੈਨੇਜਮੈਂਟ ਦੇ ਵਿੱਚ, ਲਾਈਫ ਇੰਸ਼ੋਰੈਂਸ ਦੇ ਵਿੱਚ, FIII FCII ਦੇ ਵਿੱਚ, ਠੀਕ ਹੈ। ਇਹਨਾਂ ਸਟਰੀਮਸ ਦੇ ਵਿੱਚੋਂ ਕਿਸੇ ਵੀ ਸਟਰੀਮ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਡਿਗਰੀ ਜਾਂ ਡਿਪਲੋਮਾ ਕੀਤਾ ਹੋਵੇ, ਪਲੱਸ ਗ੍ਰੈਜੂਏਸ਼ਨ ਵਿਦ 60% ਮਾਰਕਸ ਜਾਂ 55% ਮਾਰਕਸ ਫॉर SC ਤੇ ST candidates ਦੇ ਲਈ, ਠੀਕ ਹੈ। ਉਦੋਂ ਅੱਗੇ ਦੇਖੋ, ਆਪਣੇ ਕੋਲ ਅਗਲੀ ਪੋਸਟ ਕਿਹੜੀ ਆ ਗਈ? ਅਸਿਸਟੈਂਟ ਮੈਨੇਜਰ ਸਕੇਲ 1 Finance. ਇਹ ਅਲੱਗ ਡਿਪਾਰਟਮੈਂਟ ਆ Finance. Finance ਦੇ ਵਿੱਚ ਕਿੰਨੀਆਂ ਪੋਸਟਾਂ ਨੇ? 18। 18 ਪੋਸਟਾਂ ਦੇ ਵਿੱਚ ਐਲੀਜੀਬਿਲਟੀ ਕੀ ਮੰਗੀ ਹੈ? ਬੀਕਾਮ। ਬੀਕਾਮ ਤੁਹਾਨੂੰ ਪਤਾ ਨਾ, ਬੈਚਲਰ ਆਫ ਕਾਮਰਸ, ਜਿਹੜੀ ਆਪਾਂ ਪਲੱਸ 2 ਕਾਮਰਸ ਤੋਂ ਬਾਅਦ ਆਮ ਤੌਰ ਤੇ ਕੋਰਸ ਕਰਦੇ ਹਾਂ। ਬੀਕਾਮ ਕੀਤੀ ਹੋਵੇ 60% ਨੰਬਰਾਂ ਦੇ ਨਾਲ ਜਨਰਲ ਤੇ OBC candidates ਦੇ ਲਈ ਤੇ 55% ਨੰਬਰ SC ਤੇ ST candidates ਦੇ ਲਈ। ਕਿੰਨੇ? 55% ਨੰਬਰ, ਠੀਕ ਹੈ। ਆਪੇ 55% for SC and ST candidates, ਠੀਕ ਹੈ। ਉਦੋਂ ਬਾਅਦ ਇਹਦੇ ਚ ਡਿਜ਼ਾਇਰੇਬਲ ਮੰਗੀ ਵੀ ਆ ਕੁਆਲੀਫਿਕੇਸ਼ਨ ਵੀ ਜੇ ਹੋਵੇ ਤਾਂ ਬੈਟਰ ਆ। ਕੀ ਚੀਜ਼ ਹੈ? MBA finance ਹੋ ਸਕਦੀ ਆ, CFA, CA, CMA, MCom। ਇਹ ਕਮਰਸ ਲਾਈਨ ਦੇ ਰਿਲੇਟਡ ਕੋਰਸਸ ਨੇ, ਠੀਕ ਹੈ। ਇਹ ਜੇ ਹੋਣ ਤਾਂ ਬੈਟਰ ਆ ਦੂਜਿਆਂ ਦੇ ਮੁਕਾਬਲੇ, ਪ੍ਰੈਫਰੈਂਸ ਮੇ ਬੀ ਗਿਵਨ, ਠੀਕ ਹੈ। ਉਦੋਂ ਅੱਗੇ ਆ ਜਾਓ, ਆਪਣੇ ਕੋਲ ਅਸਿਸਟੈਂਟ ਮੈਨੇਜਰ ਸਕੇਲ 1 Legal. ਕਿਹੜੀ ਲੀਗਲ? ਲੀਗਲ ਕਾਨੂੰਨੀ। ਇਹਦੀਆਂ ਪੋਸਟਾਂ ਕਿੰਨੀਆਂ ਨੇ? 9। ਕਿੰਨੀਆਂ ਪੋਸਟਾਂ ਨੇ? 9। ਤਾਂ ਇਹਦੀ ਐਲੀਜੀਬਿਲਟੀ ਕੀ ਹੈ? Bachelor degree in law ਲਾ ਦੇ ਵਿੱਚ ਡਿਗਰੀ ਕੀਤੀ ਹੋਵੇ by Bar Council of India, Bar Council of India ਤੋਂ ਮਾਨਤਾ ਪ੍ਰਾਪਤ, for the purpose of enrolment as an advocate with the minimum, ਮਤਲਬ ਕੀਤੀ ਹੋਵੇ ਕਿਉਂ, ਕਿਸ ਪਰਪਸ ਲਈ ਵੀ ਆਪਾਂ ਐਡਵੋਕੇਟ ਬਣਨ ਲਈ ਡਿਗਰੀ ਕੀਤੀ ਹੋਵੇ ਲਾ ਦੀ, ਵਿਦ ਮਿਨੀਮਮ 60% ਮਾਰਕਸ ਹੋਣ ਜਨਰਲ ਤੇ OBC candidates ਦੇ ਲਈ ਤੇ 55% ਨੰਬਰ ਹੋਣ SC ਤੇ ST candidates ਦੇ ਲਈ। ਇਹਦੇ ਵਿੱਚ ਵੀ ਡਿਜ਼ਾਇਰੇਬਲ ਮੰਗੀ ਆ, LLM ਕੀਤੀ ਹੋਵੇ, ਐਕਸਪੀਰੀਅੰਸ ਹੋਵੇ ਕਾਹਦੇ 'ਚ? ਸਿਵਲ, ਸਾਈਬਰ, ਠੀਕ ਹੈ। ਇਹ ਐਕਸਟਰਾ ਐਲੀਜੀਬਿਲਟੀਜ਼ ਨੇ, ਡਿਜ਼ਾਇਰੇਬਲ ਨੇ, ਜੇ ਆਪਾਂ ਨੂੰ ਹੈ ਤਾਂ ਬੈਟਰ ਆ, ਠੀਕ ਹੈ। ਚਲੋ ਅੱਗੇ ਦੇਖਦੇ ਹਾਂ ਆਪਾਂ। ਇਹਦੇ ਵਿੱਚ ਆ ਵੀ ਪੋਸਟਾਂ ਨੇ, ਧਿਆਨ ਦਿਓ। ਅਸਿਸਟੈਂਟ ਮੈਨੇਜਰ ਸਕੇਲ 1 ਇੰਜੀਨੀਅਰਿੰਗ ਪੰਜ ਪੋਸਟਾਂ ਨੇ, ਸਕੇਲ 1 ਇੰਜੀਨੀਅਰਿੰਗ ਪੰਜ ਪੋਸਟਾਂ, ਠੀਕ ਹੈ। ਅਸਿਸਟੈਂਟ ਮੈਨੇਜਰ ਸਕੇਲ 1 IT, information technology, ਇਹ 'ਚ ਲਗਭਗ ਬੀਟੈਕ ਵਗੈਰਾ ਕੁਝ ਮੰਗੇ ਹੋਏ ਨੇ, ਹਨਾ। ਉਹ ਤੁਸੀਂ ਡਿਟੇਲ ਲਈ ਨੋਟੀਫਿਕੇਸ਼ਨ ਪੜ੍ਹੋ। ਇਹਨਾਂ ਚਾਰੋਂ ਪੋਸਟਾਂ ਦੇ ਲਈ ਤੁਸੀਂ ਡਿਟੇਲ ਲਈ ਨੋਟੀਫਿਕੇਸ਼ਨ ਪੜ੍ਹੋ। ਨੋਟੀਫਿਕੇਸ਼ਨ ਮੇਥੋਂ ਤੁਸੀਂ ਮੰਗਵਾ ਸਕਦੇ ਹੋ। ਮੇਰਾ ਨੰਬਰ 9814960350, ਇਸ ਨੰਬਰ ਤੇ ਤੁਸੀਂ ਮੈਨੂੰ WhatsApp ਕਰ ਦਿਓ ਤੇ ਮੈਂ ਤੁਹਾਨੂੰ ਲਿੰਕ ਭੇਜ ਦਾਂਗਾ, ਇੱਕ ਤਾਂ ਆਨਲਾਈਨ ਅਪਲਾਈ ਦਾ ਲਿੰਕ ਤੇ ਇੱਕ ਨੋਟੀਫਿਕੇਸ਼ਨ ਦਾ ਲਿੰਕ, ਠੀਕ ਹੈ। ਤੇ ਚਲੋ ਇਹਦੇ 'ਚ ਸਮਝ ਗਏ, ਇੱਕ IT the post ਆ, ਇੰਜੀਨੀਅਰਿੰਗ ਹੋ ਗਈ, ਐਕਚੁਰੀ ਹੋ ਗਈ, MBBS medical ਦੀ ਵੀ ਦੋ ਪੋਸਟਾਂ ਨੇ, 10 ਪੋਸਟਾਂ ਇਹਦੀਆਂ ਨੇ ਐਕਚੁਰੀ ਦੀਆਂ। ਚਲੋ ਉਸ ਤੋਂ ਬਾਅਦ ਇੱਕ ਨਾ ਇਹਦੇ 'ਚ ਇਹਨਾਂ ਸਾਰੀਆਂ ਪੋਸਟਾਂ ਦੇ ਵਿੱਚ ਇੱਕ ਕਾਮਨ ਗੱਲ ਆ। ਪਹਿਲੀ ਗੱਲ, ਮਸਟ ਪੋਜੈਸ ਕੰਪਿਊਟਰ ਪ੍ਰੋਫੀਸ਼ੀਐਂਸੀ, ਮਤਲਬ ਹਰੇਕ ਕੈਂਡੀਡੇਟ ਦੀ ਕਿਸੇ ਵੀ ਪੋਸਟ ਦੇ ਲਈ ਅਪਲਾਈ ਕਰ ਰਿਹਾ, ਉਹਦੇ 'ਚ ਕੰਪਿਊਟਰ ਪ੍ਰੋਫੀਸ਼ੀਐਂਸੀ ਹੋਣੀ ਜ਼ਰੂਰੀ ਆ, ਕੰਪਿਊਟਰ ਦੀ ਨੌਲੇਜ ਹੋਣੀ ਜ਼ਰੂਰੀ ਆ, ਠੀਕ ਹੈ। ਉਸ ਤੋਂ ਬਾਅਦ ਦੂਜੀ ਇਹਦੇ 'ਚ ਖਾਸ ਗੱਲ ਕੀ ਹੈ? Candidates can apply only for one stream, ਸਿਰਫ ਇੱਕ ਸਟਰੀਮ ਲਈ ਅਪਲਾਈ ਕਰ ਸਕਦਾ ਕੈਂਡੀਡੇਟ, ਜਿਹੜਾ ਵੀ ਮਰਜ਼ੀ ਉਹਦੀ ਚੁਆਇਸ ਹੋਵੇ। ਇਹ ਦੋ common conditions to all the posts, ਠੀਕ ਹੈ। ਚਲੋ ਅੱਗੇ ਦੇਖੋ, ਇਹਨਾਂ ਪੋਸਟਾਂ ਦੇ ਲਈ ਆਪਣੇ ਕੋਲ ਏਜ ਕਿੰਨੀ ਮੰਗੀ ਵੀ ਹੈ? 21 ਤੋਂ 30 ਸਾਲ ਫॉर ਜਨਰਲ ਕੈਂਡੀਡੇਟਸ, ਜਨਰਲ candidates ਦੇ ਲਈ 21 ਤੋਂ 30 ਸਾਲ। Candidates should have not born not earlier 2/11/94 ਤੋਂ ਪਹਿਲਾਂ ਤੇ 1/11/2003 ਤੋਂ ਬਾਅਦ ਦੇ ਵਿੱਚ ਨਾ ਜਨਮਿਆ ਹੋਵੇ। Both days are inclusive, ਦੋਨੇ ਆਪ ਤਰੀਕਾਂ ਸ਼ਾਮਿਲ ਨੇ, ਠੀਕ ਹੈ। ਤੇ ਉਸ ਤੋਂ ਬਾਅਦ SC ਤੇ ST candidates ਲਈ 5 ਸਾਲ ਦੀ ਛੋਟ, OBC ਲਈ 3 ਸਾਲ ਦੀ ਛੋਟ। ਬਾਕੀ ਰਾਖਵੇਂਕਰਨ ਦੇ ਲਈ ਤੁਸੀਂ ਨੋਟੀਫਿਕੇਸ਼ਨ ਪੜ੍ਹੋ, ਨੋਟੀਫਿਕੇਸ਼ਨ ਤੁਸੀਂ ਮੇਰੇ ਤੋਂ ਮੰਗਵਾ ਸਕਦੇ ਹੋ। ਉਹਦੇ 'ਚ ਹਰੇਕ ਕੈਟਾਗਰੀ ਦੇ ਲਈ ਜੋ ਵੀ ਰਿਜ਼ਰਵੇਸ਼ਨ ਹੁੰਦੀ ਆ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਆ। ਇੱਕ ਵੀਡੀਓ ਦੇ ਵਿੱਚ ਇੰਨਾ ਕੁਝ ਸੰਭਵ ਨਹੀਂ ਹੁੰਦਾ, ਨਹੀਂ ਮੈਂ ਉਹ ਵੀ ਬੋਲ ਦਿਆ ਕਰਾਂ, ਠੀਕ ਹੈ। ਚੋਣ ਦੇ ਪੜਾਅ, ਇਹਦੇ 'ਚ ਚੋਣ ਦੇ ਕੀ ਕੀ ਪੜਾਅ ਨੇ, ਕਿਹੜੇ ਕਿਹੜੇ ਸਟੈਪਸ ਨੇ? ਇੱਕ ਤਾਂ ਆਨਲਾਈਨ ਟੈਸਟ ਹੋਣਾ, ਉਦੋਂ ਪਰਫਾਰਮੈਂਸ ਇਨ GD ਤੇ ਇੰਟਰਵਿਊ, ਦੋ ਚੀਜ਼ਾਂ ਹੁੰਦੀਆਂ, GD group discussion, ਠੀਕ ਹੈ, ਤੇ ਇੰਟਰਵਿਊ, ਇਹ ਹੋ ਸਕਦੀਆਂ ਨੇ। ਮੈਡੀਕਲ ਐਗਜ਼ਾਮ ਹੋਏਗਾ, ਫਿਰ ਉਸ ਤੋਂ ਬਾਅਦ ਚੋਣ ਦੀ ਸੰਭਾਵਨਾ ਹੁੰਦੀ ਆ। ਪ੍ਰੀਖਿਆ ਕੇਂਦਰ ਇਹਦੇ ਕਿਹੜੇ ਕਿਹੜੇ ਨੇ? ਚੰਡੀਗੜ੍ਹ ਤੇ ਮੋਹਾਲੀ।
ਠੀਕ ਹੈ। ਤੇ ਉਦੋਂ ਅੱਗੇ ਆ ਜਾਓ, ਦੇਖੋ, ਇਹਦੇ ਨਾਲ ਆਪਣਾ ਜੌਬਸ ਬਾਰੇ ਜਾਣਕਾਰੀ ਕਲੀਅਰ ਹੁੰਦੀ ਆ। ਨੋਟੀਫਿਕੇਸ਼ਨ ਦਾ ਲਿੰਕ ਮੈਂ ਤੁਹਾਨੂੰ ਦੇਤਾ, ਵੈਬਸਾਈਟ ਦਾ ਲਿੰਕ ਦੇਤਾ, ਇਹ ਹੈਗਾ ਅਪਲਾਈ ਆਨਲਾਈਨ ਦਾ ਲਿੰਕ। ਜੇ ਤੁਹਾਨੂੰ ਕਾਪੀ ਕਰਨਾ ਔਖਾ ਜਾਂ ਟਾਈਪ ਕਰਨਾ ਔਖਾ, ਤਾਂ ਮੈਂ ਫੇਰ ਰਿਪੀਟ ਕਰ ਰਿਹਾ, 98149350, ਇਸ ਨੰਬਰ 'ਤੇ ਮੈਨੂੰ WhatsApp ਕਰੋ ਅਤੇ GIC ਲਿਖ ਕੇ WhatsApp ਕਰ ਦਿਓ, ਮੈਂ ਤੁਹਾਨੂੰ ਨੋਟੀਫਿਕੇਸ਼ਨ ਦਾ ਲਿੰਕ ਅਤੇ ਔਨਲਾਈਨ ਅਪਲਾਈ ਦਾ ਲਿੰਕ ਭੇਜ ਦਾਂਗਾ, ਠੀਕ ਹੈ। ਅਤੇ ਦੇਖੋ, ਜੋਬਸ ਆਉਂਦੀਆਂ ਰਹਿੰਦੀਆਂ ਨੇ। ਜੇ ਤੁਸੀਂ ਇਹਨਾਂ ਜੋਬਸ ਦੀ ਲਗਾਤਾਰ ਜਾਣਕਾਰੀ ਚਾਹੁੰਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਫਰੈਂਡਸ ਨੂੰ, ਠੀਕ ਹੈ। ਅਤੇ ਮੇਰੇ ਕੋਲ ਨਾ ਇੱਕ ਬਰੋਡਕਾਸਟ ਲਿਸਟ ਬਣੀ ਵੀ ਆ, ਉਹਦੇ 'ਚ ਤੁਹਾਡੇ ਕੋਲ ਮੈਸੇਜ ਸਿਰਫ ਤਾਂ ਹੀ ਜਾਏਗਾ ਜੇ ਤੁਸੀਂ ਮੇਰਾ ਨੰਬਰ ਸੇਵ ਕਰੋਗੇ ਇਹ ਆਪਣੇ ਮੋਬਾਈਲ ਦੇ ਵਿੱਚ, ਠੀਕ ਹੈ। ਤੁਸੀਂ ਮੈਨੂੰ ਜਦੋਂ ਮੈਸੇਜ ਭੇਜੋਗੇ, ਅੱਗੇ ਲਈ ਤੁਹਾਨੂੰ ਹਰੇਕ ਜੋਬ ਦੀ ਜਾਣਕਾਰੀ, ਲਗਭਗ ਕੋਸ਼ਿਸ਼ ਕੀਤੀ ਜਾਏਗੀ ਜਿਹੜੀ ਵੀ ਇੰਪੋਰਟੈਂਟ ਜੋਬ ਉਹਦੀ ਜਾਣਕਾਰੀ ਤੁਹਾਨੂੰ ਮਿਲ ਜੇ, ਠੀਕ ਹੈ। ਜਿਹੜੀ ਵੀ ਵੀਡੀਓ ਮੈਂ ਬਣਾਉਂਗਾ, ਉਹ ਤੁਹਾਨੂੰ ਮਿਲ ਜਾਵੇਗੀ, ਠੀਕ ਹੈ। ਬਾਕੀ ਜੇ ਤੁਸੀਂ ਕਿਸੇ ਕਿਸਮ ਦੀਆਂ ਕੋਈ ਹੋਰ ਵੀ ਤੁਸੀਂ ਚਾਹੁੰਦੇ ਹੋ ਵੀ ਆਪਾਂ ਨੂੰ ਇਨਫੋਰਮੇਸ਼ਨ ਚਾਹੀਦੀ ਜੇ ਕਿਸੇ ਵੀ ਕਿਸਮ ਦੀ ਵੀਡੀਓਜ਼, ਤਾਂ ਮੈਨੂੰ ਦੱਸੋ ਜ਼ਰੂਰ, ਸੁਜੈਸ਼ਨ ਮੰਗਦਾ, ਠੀਕ ਹੈ। ਤਾਂ ਆਪਾਂ ਸਟਾਰਟ ਕਰ ਸਕਦੇ ਹਾਂ, ਠੀਕ ਹੈ। ਚਲੋ, ਉਦੋਂ ਅੱਗੇ ਧਿਆਨ ਰੱਖਿਓ, ਜ਼ਰੂਰੀ ਸੂਚਨਾ ਮੈਂ ਤੁਹਾਨੂੰ ਅੱਗੇ ਵੀ ਦੱਸਦਾ ਹੁੰਦਾ ਵੀ ਕਿਸੇ ਵੀ ਪੋਸਟ ਬਾਰੇ ਜਿਹੜੀ ਵੀ ਮੈਂ ਜਾਣਕਾਰੀ ਦਿੰਦਾ, ਉਹਦੇ ਲਈ ਪਹਿਲਾਂ ਜਾਣਕਾਰੀ ਡਿਟੇਲ 'ਚ ਜਾਣਕਾਰੀ ਅਤੇ ਸਹੀ ਜਾਣਕਾਰੀ ਦੀ ਗਰੰਟੀ ਲਈ ਉਹਦਾ ਨੋਟੀਫਿਕੇਸ਼ਨ ਜ਼ਰੂਰ ਪੜ੍ਹੋ, ਜਿਹੜਾ ਅਫੀਸ਼ੀਅਲ ਨੋਟੀਫਿਕੇਸ਼ਨ ਵਿਭਾਗ ਦੁਆਰਾ ਆਉਂਦਾ ਗਾ, ਠੀਕ ਹੈ। ਕਿਉਂ? ਕਿਉਂਕਿ ਬਾਈ ਚਾਂਸ ਮੇਰੇ ਤੋਂ ਵੀ ਗਲਤੀ ਰਹਿ ਸਕਦੀ ਹੈ। ਇਸ ਲਈ ਡਿਟੇਲ ਦੇ ਵਿੱਚ ਨੋਟੀਫਿਕੇਸ਼ਨ ਪੜ੍ਹੋ, ਫਿਰ ਉਸੇ ਨੂੰ ਹੀ ਮੰਨੋ ਅਤੇ ਫਿਰ ਹੀ ਪੋਸਟ ਅਪਲਾਈ ਕਰੋ ਜੇ ਤੁਹਾਨੂੰ ਸਹੀ ਲੱਗਦੀ ਆ, ਠੀਕ ਹੈ। ਅਤੇ ਇਸੇ ਨਾਲ ਹੀ ਮੇਰੀ ਇਹ ਵੀਡੀਓ ਖਤਮ ਹੁੰਦੀ ਆ। ਟਾਈਮ ਨਹੀਂ ਖਰਾਬ ਕਰਦੇ ਆਪਾਂ, ਆਗਿਆ ਦਿਓ, ਧੰਨਵਾਦ।